ਲੋ ਜੀ, ਤੁਹਾਨੂੰ ਮਿਲਾਨੇ ਆ ਅੱਜ ਬੀ ਆਰ ਸਪੋਰਟਸ ਅਕੈਡਮੀ ਦੇ ਹੋਣਹਾਰ ਖਿਡਾਰੀ, ਜਿਹੜੇ ਪਿਛਲੇ ਲਗਭਗ ਡੇਢ ਪੌਣੇ 2 ਸਾਲ ਤੋਂ ਬੈਡਮਿੰਟਨ ਦੀ ਪ੍ਰੈਕਟਿਸ ਕਰ ਰਹੇ ਆ। ਪਿੰਡ ਮਹਿੰਦੀਪੁਰ ਬੀ ਆਰ ਸਪੋਰਟਸ ਅਕੈਡਮੀ ਗੁਰੂ ਘਰ ਵਿਖੇ ਚੱਲਦੀ ਆ। ਆਪਾਂ ਇਹਨਾਂ ਕੋਲ ਪੁੱਛਦੇ ਆ ਕਿ ਹੁਣ ਤੱਕ ਕੀ ਕੀ ਉਪਲਬਧੀਆਂ ਕੀਤੀਆਂ। ਇਹ ਨੇ ਮਹੇਸ਼ ਸੱਲਣ। ਤੁਸੀਂ ਅੱਜ ਨਵਾਂ ਸ਼ਹਿਰ ਸਟੇਡੀਅਮ 'ਚ ਖੇਲ ਕੇ ਆਏ ਆ ਡਿਸਟ੍ਰਿਕਟ ਵੱਲੋਂ।
ਹਾਂਜੀ।
ਤੇ ਤੁਸੀਂ ਫਾਈਨਲ 'ਚ ਪਹੁੰਚ ਗਏ ਆ। ਕਿੱਦਾਂ ਕਿੱਦਾਂ ਉੱਥੇ ਮੈਚ ਤੁਹਾਡੇ ਕਿੱਦਾਂ ਹੋਏ?
ਪਹਿਲਾ ਮੈਚ ਮੁਕੰਦਪੁਰ ਟੀਮ ਨਾਲ ਹੋਇਆ। ਪਹਿਲਾ ਰਾਊਂਡ ਮੁਕੰਦਪੁਰ ਟੀਮ ਨਾਲ ਆਇਆ, ਫਿਰ ਉਹ ਜਿੱਤ ਗਏ ਸੀਗੇ। ਫਿਰ ਰਾਹੋਂ ਟੀਮ ਨਾਲ ਆਇਆ ਸੈਮੀ ਫਾਈਨਲ ਤੇ ਫਾਈਨਲ ਕੱਲ੍ਹ ਨੂੰ ਆ।
ਕੱਲ੍ਹ ਨੂੰ ਫਾਈਨਲ ਆ।
ਹਾਂਜੀ।
ਇਹ ਹੈ ਜੀ ਚਰਨਜੀਤ ਸੱਲਣ। ਚਰਨਜੀਤ, ਤੁਹਾਨੂੰ ਪੌਣੇ ਕੁ 2 ਸਾਲ, ਲਗਭਗ 2 ਸਾਲ ਹੋ ਗਏ ਆ।
ਹਾਂਜੀ।
ਕੀ ਕੀ ਸਿੱਖਿਆ ਤੁਸੀਂ? ਕੀ ਸੁਧਾਰ ਤੁਹਾਡੀ ਗੇਮ 'ਚ ਆਇਆ?
ਉਹਦੇ ਨਾਲ
ਕੀ ਕੀ ਸਿੱਖਿਆ?
ਅਸੀਂ ਸ਼ਾਟ ਮਾਰਨਾ, ਸਰਵਿਸ ਕਰਨੀ।
ਹੋਰ ਕੀ ਕੀ ਸਿੱਖਿਆ?
ਹੋਰ ਜੀ, ਹਾਂਜੀ, ਅਸੀਂ ਪਹਿਲਾਂ ਪ੍ਰਾਰਥਨਾ ਕਰਦੇ ਹੁੰਦੇ ਹਾਂ, ਫਿਰ ਪ੍ਰੈਕਟਿਸ ਕਰਾਉਂਦੇ ਆ। ਫਿਰ ਜੀ ਅਸੀਂ ਨੌਕਰੀ ਕਰਦੇ ਹੁੰਦੇ ਹਾਂ, ਫਿਰ ਸਾਡੇ ਮੈਚ ਲਗਾਉਂਦੇ ਹੁੰਦੇ ਜੀ ਖਾਣਾ।
ਕਿੰਨੇ ਕੁ ਮੈਡਲ ਸਰਟੀਫਿਕੇਟ ਜਿੱਤ ਲਏ ਆ?
ਅਸੀਂ ਦੋ ਤਿੰਨ ਹੀ ਜਿੱਤੇ।
ਇਹ ਹੈ ਜੀ ਗਗਨ ਸੱਲਣ, ਅੰਡਰ 17 ਚ ਖੇਡਦੇ ਤੁਸੀਂ ਤੇ ਹੁਣ ਤੱਕ ਤੁਸੀਂ ਕੀ ਪ੍ਰਾਪਤੀਆਂ ਤੁਹਾਡੀਆਂ? ਉੱਚੀ ਬੋਲਣਾ ਥੋੜ੍ਹਾ ਜਿਹਾ।
ਪ੍ਰਾਪਤੀਆਂ ਜੀ ਆਹੀ ਜੀ, ਸਾਡੀ ਗੇਮ 'ਚ ਅੱਗੇ ਨਿਖਾਰ ਹੋਇਆ ਆ। ਗੇਮ ਨਾਲ ਜੀ ਮੇਰੀ ਜਿਹੜੀ ਬੋਡੀ ਆ ਉਹ ਵੀ ਵਧੀਆ ਹੋ ਗਈ ਆ ਸਾਰੀ।
ਹੋਰ ਕੀ ਫਰਕ ਪਿਆ ਤੁਹਾਨੂੰ?
ਹੋਰ ਜੀ ਮੇਰੇ ਦਿਮਾਗ ਦਾ ਸੰਤੁਲਨ ਵੀ ਸਹੀ ਹੋਇਆ ਜੀ ਗੇਮ ਨਾਲ।
ਮਾੜੀ ਸੰਗਤ ਤੋਂ ਵੀ ਬਚਾਅ ਹੋਇਆ ਕਿ ਨਹੀਂ?
ਹਾਂਜੀ ਹਾਂਜੀ।
ਹੋਰ ਪਾਸੇ ਧਿਆਨ ਨਹੀਂ ਜਾਂਦਾ। ਪੜ੍ਹਾਈ ਵਿੱਚ ਤਾਂ ਨਹੀਂ ਫਰਕ ਪਿਆ?
ਨਹੀਂ ਜੀ, ਉੱਥੇ ਕੋਈ ਫਰਕ।
ਪੜ੍ਹਾਈ ਪੂਰੀ ਰੈਗੂਲਰ ਆ?
ਹਾਂਜੀ।
ਕਿੰਨੇ ਕੁ ਮੈਡਲ ਜਿੱਤ ਲਏ?
ਮੈਡਲ ਜੀ ਦੋ ਆ।
ਦੋ ਮੈਡਲ ਜਿੱਤ ਲਏ। ਸਰਟੀਫਿਕੇਟ ਕਿੰਨੇ ਮਿਲ ਗਏ?
ਉਹ ਵੀ ਦੋ।
ਕਿੱਥੇ ਕਿੱਥੇ ਖੇਲ ਕੇ ਆਏ ਤੁਸੀਂ?
ਮੈਂ ਜੀ ਲਸਾੜੇ, ਬਰਨਾਲੇ, ਨਵਾਂਸ਼ਹਿਰ।
ਬਰਨਾਲਾ ਸ਼ਹਿਰ?
ਹਾਂਜੀ।
ਠੀਕ ਆ। ਸਟੇਟ ਵੱਲੋਂ ਗਏ ਸੀ?
ਹਾਂਜੀ।
ਹਾਂ, ਠੀਕ ਆ। ਇਹ ਹੈ ਜੀ ਮਹੇਸ਼ ਬੱਦਣ। ਮਹੇਸ਼ ਜੀ, ਤੁਸੀਂ ਕੀ ਕੀ ਪ੍ਰਾਪਤੀਆਂ ਤੁਹਾਡੀਆਂ?
ਹਾਂਜੀ, ਅਸੀਂ ਪਹਿਲਾਂ ਗੇਮ ਬਾਰੇ ਕੁਝ ਨਹੀਂ ਪਤਾ ਸੀਗਾ। ਹਾਂਜੀ, ਸਾਡੇ ਕੋਚ ਨੇ ਸਾਨੂੰ ਦੱਸਿਆ, ਗਰਾਊਂਡ ਬਣਾਈ, ਤਾਂ ਜਾ ਕੇ ਅਸੀਂ ਇੱਥੇ ਪ੍ਰੈਕਟਿਸ ਕਰਦੇ। ਹੁਣ ਅਸੀਂ ਦੂਰ ਦੂਰ ਖੇਡਦੇ ਹਾਂ।
ਤੁਹਾਡਾ ਰੂਟੀਨ ਵਰਕ ਕੀ ਆ? ਕਿੰਨਾ ਟਾਈਮ, ਕਿੰਨੇ ਵਜੇ ਖੇਡਦੇ ਆ, ਕੀ ਕੀ ਕਰਦੇ ਆ ਆ ਕੇ ਇਹਦੇ ਕਿੰਨਾ ਟਾਈਮ ਲਾਉਂਦੇ ਆ?
ਅਸੀਂ 7:30 ਤੋਂ 9 ਵਜੇ ਤੱਕ ਖੇਲੀਦਾ।
ਰਾਤ ਨੂੰ?
ਹਾਂਜੀ, ਰਾਤ ਨੂੰ। ਹੋਰ
ਆ ਕੇ ਕੀ ਕਰਦੇ ਪਹਿਲਾਂ?
ਆ ਕੇ ਪਹਿਲਾਂ ਪ੍ਰੈਕਟਿਸ ਕਰੀਦੀ। ਹਾਂ। ਤੇ ਗਰਾਊਂਡ 'ਚ ਲਾਈਦਾ, ਫਿਰ ਜੋਗਿੰਗ ਕਰੀਦੀ, ਫਿਰ ਗੇਮ ਲਾਈਦੀ।
ਕੀ ਕੀ ਬੈਡਮਿੰਟਨ ਵਿੱਚ ਕੀ ਕੀ ਸਿੱਖ ਲਿਆ?
ਬੈਡਮਿੰਟਨ ਵਿੱਚ ਅਸੀਂ ਸਰਵਿਸ ਕਰਾਉਣਾ, ਕਵਰਿੰਗ ਕਰਨੀ ਤੇ ਸ਼ਾਟ ਮਾਰਨਾ, ਬੈਕ ਹੈਂਡ।
ਸਾਰੇ ਰੂਲ ਪਤਾ ਲੱਗ ਗਏ ਨਾ?
ਹਾਂਜੀ, ਹਾਂਜੀ।
ਠੀਕ ਹੈ। ਅੱਗੇ ਹੈ ਜੀ ਨਿਰਵੈਰ ਬੱਧਣ। ਛੋਟਾ ਜਿਹਾ ਬੱਚਾ ਇਹ, ਦੇਖਣ ਨੂੰ ਛੋਟਾ ਜਿਹਾ ਲੱਗਦਾ, ਪਰ ਜਿੰਨਾ ਨਿੱਕਾ ਉਨਾ ਹੀ ਤਿੱਖਾ। ਗੇਮ ਇਹਦੀ ਦੂਰੋਂ ਦੂਰੋਂ ਲੋਕ ਖੜ੍ਹ ਕੇ ਦੇਖਦੇ ਆ। ਨਿਰਵੈਰ ਬੱਧਣ ਜੀ, ਤੁਸੀਂ ਅੰਡਰ 13 ਚ ਆਉਂਦੇ ਆ। ਅੰਡਰ 13 ਚ ਤੁਸੀਂ ਕਿਹੜੇ ਕਿਹੜੇ ਮੈਡਲ ਹੁਣ ਤੱਕ ਜਿੱਤ ਲਏ ਆ?
ਅਸੀਂ ਅੰਡਰ 13 ਚ ਦੋ ਸਿਲਵਰ ਜਿੱਤ ਲਏ ਤੇ ਇੱਕ ਗੋਲਡ ਜਿੱਤ ਲਿਆ।
ਇੱਕ ਗੋਲਡ ਜਿੱਤ ਲਿਆ। ਕਿੱਥੇ ਕਿੱਥੇ ਖੇਲ ਕੇ ਆਏ ਤੁਸੀਂ?
ਮੈਂ ਮੋਹਾਲੀ ਖੇਡ ਕੇ ਆਇਆ, ਸਟੇਟ ਖੇਡ ਕੇ ਆਇਆ ਮੋਹਾਲੀ ਵਿੱਚ, ਤੇ ਨਵਾਂ ਸ਼ਹਿਰ ਖੇਡੇ। ਤੇ
ਲਸਾੜਾ ਵੀ ਗਏ ਸੀ?
ਲਸਾੜੇ ਗਏ ਸੀ।
ਨਵਾਂ ਸ਼ਹਿਰ ਬੈਡਮਿੰਟਨ ਸਟੇਡੀਅਮ ਗਏ ਸੀ, ਮੁਕੰਦਪੁਰ ਵੀ ਖੇਲ ਕੇ ਆਏ ਆ?
ਹਾਂਜੀ।
ਠੀਕ ਹੈ। ਇਹ ਛੋਟਾ ਸਾਡਾ ਸਾਹਿਬਜ਼ਾਦਾ ਬੜਾ ਤਿੱਖਾ, ਇਹਨੂੰ ਜਦੋਂ ਗਰਾਊਂਡ ਵਿੱਚ ਵੜ ਜਾਂਦਾ ਤਾਂ ਡਾਈਆਂ ਇਹਦੀਆਂ ਦੇਖਣ ਵਾਲੀਆਂ ਹੁੰਦੀਆਂ। ਨਿਰਵੈਰ ਬੱਧਣ ਕਹਿੰਦੇ ਇਹਨੂੰ, ਪਿੰਡ ਮਹਿੰਦੀਪੁਰ, ਬੀ ਆਰ ਸਪੋਰਟਸ ਅਕੈਡਮੀ ਦਾ ਹੋਣਹਾਰ ਖਿਡਾਰੀ ਹੈ। ਅੱਗੇ ਹੈ ਮੋਹਿਤ ਗਿੱਲ। ਇਹ ਥੋੜ੍ਹਾ ਪਿੱਛੇ ਪ੍ਰੋਬਲਮ ਕਰਕੇ ਕੁਛ ਹੋ ਗਈ ਤਾਂ ਬੀ ਆਰ ਸਪੋਰਟਸ ਅਕੈਡਮੀ ਚੋਂ ਥੋੜ੍ਹੇ ਦਿਨਾਂ ਲਈ, ਕੁਛ ਮਹੀਨਿਆਂ ਲਈ ਜਾਣਾ ਪਿਆ ਸੀ ਇਹਨੂੰ। ਹੁਣ ਦੁਬਾਰਾ ਫੇਰ ਜੁਆਇਨ ਕੀਤਾ। ਤੁਹਾਡੇ ਕੋਲ ਕਿੰਨੇ ਕੁ ਸਰਟੀਫਿਕੇਟ ਮੈਡਲ ਹੋ ਗਏ ਆ?
ਜੀ, ਇੱਕ ਦੋ ਹੋ ਗਏ।
ਇੱਕ ਦੋ ਹੋ ਗਏ। ਹੁਣ ਦੁਬਾਰਾ ਤੁਸੀਂ ਜੁਆਇਨ ਕੀਤਾ, ਤੁਹਾਨੂੰ ਲਗਭਗ 15-20 ਦਿਨ ਹੋ ਗਏ ਆ, ਮਹੀਨਾ।
ਹਾਂਜੀ।
ਤੇ ਕਿੱਦਾਂ ਲੱਗਦਾ ਤੁਹਾਨੂੰ ਦੁਬਾਰਾ ਆ ਕੇ? ਜਿਹੜਾ ਤੁਹਾਡੀ ਗੇਮ ਵਿੱਚ ਕੋਈ ਫਰਕ ਪਿਆ ਜਾਂ ਪਹਿਲਾਂ ਨਾਲੋਂ ਗਈ ਗੁਜ਼ਰੀ ਆ?
ਪਹਿਲਾਂ ਨਾਲੋਂ ਫਰਕ ਪੈ ਗਿਆ।
ਫਰਕ ਪੈ ਗਿਆ। ਜੇ ਲਗਾਤਾਰ ਪ੍ਰੈਕਟਿਸ ਹੁੰਦੀ ਤਾਂ ਹੋਰ ਫਰਕ ਪੈਣਾ ਸੀ ਨਾ।
ਹਾਂਜੀ।
ਹੁਣ ਰੈਗੂਲਰ ਆਉਂਗੇ ਨਾ?
ਹਾਂਜੀ, ਹਾਂਜੀ, ਹਾਂਜੀ।
ਕੀ ਤੁਹਾਡੀਆਂ ਇੱਛਾਵਾਂ, ਅੱਗੇ ਜਾ ਕੇ ਕੀ ਕਰਨਾ ਚਾਹੁੰਦੇ ਆ?
ਅੱਗੇ ਆ ਕੇ ਇਹੀ ਆ, ਗੇਮ ਖੇਡਣੀ।
ਸਟੇਟ ਲਈ, ਇੰਡੀਆ ਲਈ ਖੇਡਣਾ ਚਾਹੁੰਦੇ ਹੋ। ਗੇਮ ਤੁਹਾਡੀ ਬਹੁਤ ਵਧੀਆ ਸੀ ਪਹਿਲਾਂ ਵੀ, ਹੁਣ ਵੀ ਵਧੀਆ। ਸੋ ਇਹ ਸੀਗੇ ਜੀ ਬੀ ਆਰ ਸਪੋਰਟਸ ਅਕੈਡਮੀ ਦੇ ਕੁਛ ਖਿਡਾਰੀ ਜਿਹੜੇ ਪ੍ਰੈਕਟਿਸ ਕਰ ਰਹੇ ਆ ਡੇਲੀ ਸ਼ਾਮ ਨੂੰ 7:30 ਤੋਂ 9 ਵਜੇ ਤੱਕ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਭਵਨ ਵਿਖੇ। ਬੀ ਆਰ ਸਪੋਰਟਸ ਅਕੈਡਮੀ ਮਹਿੰਦੀਪੁਰ ਚੱਲਦੀ ਪਈ ਹੈ। ਇਹਦੀਆਂ ਸਾਰੀਆਂ ਦੇਖੋ ਹਦਾਇਤਾਂ ਨੇ ਬੀ ਆਰ ਸਪੋਰਟਸ ਅਕੈਡਮੀ ਦੀਆਂ। ਬੱਚੇ ਜਿਹੜੇ ਇਹਨੂੰ ਮੈਨੇਜ ਕਰਦੇ ਆ ਪੂਰਾ, ਇਹਨਾਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਜਾਂਦੀ ਆ, ਵਰਦੀਆਂ, ਬੂਟ ਗੁਰੂ ਘਰ ਵੱਲੋਂ, ਹੋਰ ਰਿਫਰੈਸ਼ਮੈਂਟ ਵਗੈਰਾ ਦਿੱਤੀ ਜਾਂਦੀ ਟਾਈਮ ਟਾਈਮ 'ਤੇ। ਬੱਚਿਆਂ ਨੂੰ ਘੁਮਾਉਣ ਵੀ ਲਿਆਇਆ ਜਾਂਦਾ ਅਲੱਗ-ਅਲੱਗ ਜਗ੍ਹਾ ਦੇ ਉੱਤੇ। ਤੇ ਬੱਚੇ ਹੁਣ ਆਪ ਹੁਸ਼ਿਆਰ ਹੋ ਗਏ ਆ। ਤੇ ਬਹੁਤ ਬਹੁਤ ਧੰਨਵਾਦ ਦੇਖਣ ਵਾਲਿਆਂ ਦਾ, ਆਸ਼ੀਰਵਾਦ ਦਿਓ ਸਾਰੇ, ਬੀ ਆਰ ਸਪੋਰਟਸ ਅਕੈਡਮੀ ਹੋਰ ਤਰੱਕੀਆਂ ਕਰੇ। ਬੱਚੇ ਜਿਹੜੇ ਪਿੰਡ ਦੇ ਆ, ਉਹ ਮਾੜੀ ਸੰਗਤ ਤੋਂ ਬਚੇ ਗਏ ਆ, ਗੇਮਾਂ ਵਿੱਚ ਅੱਗੇ ਆਪਣਾ ਨਾਮ ਰੋਸ਼ਨ ਕਰਨਗੇ। ਕੱਲ੍ਹ ਪਿੰਡ ਛਿੰਝ ਸੀਗੀ, ਉਹਦੇ ਵਿੱਚ ਬੱਚਿਆਂ ਨੂੰ ਕਮੇਟੀ ਵੱਲੋਂ ਵੀ ਮਾਨ ਸਨਮਾਨ ਕੀਤਾ ਗਿਆ, ਟਰੋਫੀ ਦਿੱਤੀ ਗਈ।
ਮਾਇਆ ਦੇ ਰੂਪ ਵਿੱਚ ਤੇ ਸਰੋਪੇ ਪਾ ਕੇ ਖੜ੍ਹੇ ਕਰਕੇ ਫੋਟੋ ਵਗੈਰਾ ਖਿੱਚੀਆਂ। ਇਹ ਵੀ ਬਹੁਤ ਵੱਡੀ ਗੱਲ ਆ, ਕਿਉਂਕਿ ਉੱਥੇ ਹਜ਼ਾਰਾਂ ਹੀ ਲੋਕ ਦੇਖਦੇ ਸੀ ਇਹਨਾਂ ਨੂੰ। ਸੋ ਬਹੁਤ ਬਹੁਤ ਧੰਨਵਾਦ ਦੇਖਣ ਵਾਲਿਆਂ ਦਾ ਵੀ, ਔਰ ਆਸ ਕਰਦੇ ਹਾਂ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਰਹੋਗੇ ਔਰ ਬੱਚੇ ਪਿੰਡ ਦਾ ਨਾਮ, ਆਪਣੇ ਇਲਾਕੇ ਦਾ ਨਾਮ, ਮਾਂ ਬਾਪ ਦਾ ਰੋਸ਼ਨ ਕਰਨਗੇ।